ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਰੱਖੜੀਆਂ ਲਈ, ਜਿਹੜੀਆਂ ਮੇਰੀਆਂ ਭੈਣਾਂ ਦਾ ਬਜਟ ਠੀਕ ਹੈਗਾ, ਬਾਹਲੇ ਮਹਿੰਗੇ ਸੂਟ ਨਹੀਂ ਖਰੀਦ ਸਕਦੀਆਂ ਹੈਗੀਆਂ, ਉਹਨਾਂ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਘੱਟ ਰੇਟ ਦੇ ਸੂਟ। ਕਾਟਨ ਦੇ ਸੂਟ ਹੋਣਗੇ, ਗਰਮੀਆਂ ਲਈ ਬਹੁਤ ਜ਼ਿਆਦਾ ਬੈਸਟ ਕਲੈਕਸ਼ਨ ਹੋਊਗੀ। ਮੈਕਸ ਹੈਗਾ ਜਿਹੜਾ ਬਿਲਕੁਲ ਨਹੀਂ ਹੋਣਾ, ਕੈਂਬਰਿਕ ਕਾਟਨ ਹੋਊਗੀ, ਬਟ ਦੁਪੱਟਾ ਹੋਊਗਾ ਜਿਹੜਾ ਉਹ ਸੈਮੀ ਦਾ ਹੋਊਗਾ। ਜਿੰਨੀ ਡਿਟੇਲ ਆਪਾਂ ਫੁੱਲ ਦਵਾਂਗੇ ਵੀਡੀਓ ਦੇ ਵਿੱਚ, ਜਿੱਦਾਂ ਦਾ ਸਟਾਫ ਹੋਊਗਾ, ਜਿੱਦਾਂ ਦਾ ਦੁਪੱਟਾ ਹੋਊਗਾ। ਕਿਸੇ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਜਾਂ ਸੂਟ ਪਸੰਦ ਆਗਾ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਤਾਂ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਆਪਣੇ ਕੋਲੇ ਹਰ ਪ੍ਰਕਾਰ ਦਾ ਫੈਬਰਿਕ ਹੁੰਦਾ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਡੇ ਤੋਂ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਆ, ਕਿਸੇ ਪ੍ਰਕਾਰ ਦਾ ਬੁਟੀਕ ਪੀਸ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋਗੇ। ਆਪਣੇ ਰਹਿਣ ਵਾਲੇ ਨੇ ਆਲ ਓਵਰ ਸੂਟ ਰਹਿਣ ਵਾਲੇ ਨੇ, ਕੈਂਬਰਿਕ ਕਾਟਨ ਦੇ ਸੂਟ ਹੋਣਗੇ, ਪੰਜ ਮੀਟਰ ਕੱਪੜਾ ਹੋਊਗਾ, ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆਂਗੇ। ਦੁਪੱਟਾ ਹੈਗਾ ਜਿਹੜਾ ਸੈਮੀ ਦਾ ਹੋਊਗਾ, ਸੈਮੀ ਦੇ ਦੁਪੱਟੇ ਕਰਕੇ ਰੇਟ ਤੁਹਾਨੂੰ ਘੱਟ ਮਿਲੂਗਾ। ਬਾਕੀ ਆਪਣਾ ਰੱਖੜੀਆਂ ਦੇ ਆਫਰ ਪ੍ਰਾਈਸ ਲਾਏ ਹੋਏ ਨੇ, ਇਸ ਲਈ ਆਪਣਾ ਜਿਹੜਾ ਰੇਟ ਆ ਘੱਟ ਰੱਖਿਆ ਹੋਇਆ। ਫਸਟ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਮਹਿਰੂਨ ਕਾਫੀ ਜਿਹਾ ਆ ਗਿਆ। ਡਿਜ਼ਾਈਨਿੰਗ ਤੁਸੀਂ ਸੂਟ ਦੀ ਦੇਖ ਸਕਦੇ ਹੋਗੇ। ਬਾਕੀ ਜਿਹੜਾ ਸਟੱਫ ਹੈਗਾ ਬਹੁਤ ਜ਼ਿਆਦਾ ਵਧੀਆ ਵਾ, ਸਟੱਫ ਦੀ ਕੋਈ ਕੰਪਲੇਂਟ ਨਹੀਂ ਹੈਗੀ। ਬਹੁਤ ਵਧੀਆ ਕੈਂਬਰਿਕ ਕਾਟਨ ਆਗੀ, ਜਿੱਦਾਂ ਮਰਜ਼ੀ ਤੁਸੀਂ ਧੋਇਓ, ਪਾਇਓ, ਗਿਫਟ ਕਰਿਓ। ਜਿਵੇਂ ਹੁਣ ਰੱਖੜੀਆਂ ਦਾ ਤਿਉਹਾਰ ਆ ਰਿਹਾ ਤੇ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈਗਾ। ਆਹ ਵਾਲਾ ਇਹਦੇ ਨਾਲ ਰੱਖਿਆ ਹੋਇਆ ਸੈਮੀ ਦਾ ਦੁਪੱਟਾ। ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾ ਦਿੰਨੇ ਆ। ਕੋਈ ਦੁਪੱਟੇ ਦੀ ਕੁਆਲਿਟੀ ਹੈ, ਦੁਪੱਟੇ ਦੀ ਜਿਹੜੀ ਕੁਆਲਿਟੀ ਆ ਕੋਈ ਬਹੁਤੀ ਮਾੜੀ ਨਹੀਂ ਹੈਗੀ, ਕੋਈ ਪਨਾ ਨਹੀਂ ਘੱਟ ਘੱਟ ਹੈਗਾ। ਦੇਖ ਸਕਦੇ ਹੋਗੇ ਤੁਸੀਂ, ਫੁੱਲ ਪਨੇ 'ਚ ਸੂਟ ਮਿਲਣਗੇ ਤੁਹਾਨੂੰ। ਸਵਾ ਦੋ ਮੀਟਰ ਦਾ ਦੁਪੱਟਾ ਹੋਊਗਾ। ਕੁਆਲਿਟੀ ਬਹੁਤ ਵਧੀਆ ਹੈਗੀ ਦੁਪੱਟੇ ਦੀ ਵੀ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਛੇ ਸੌ ਰਹਿਣ ਵਾਲਾ ਵਾ, ਛੇ ਸੌ ਰੁਪਏ 'ਚ ਮਿਲਣਾ ਤੁਹਾਨੂੰ ਸੂਟ ਇਹ ਵਾਲਾ। ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਕਲਰ ਦੇ ਦਾਂਗੇ। ਅਗਲਾ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਕਾਫੀ। ਜਿਹੜਾ ਪਹਿਲਾਂ ਆਪਾਂ ਫਸਟ ਕਲਰ ਦਿਖਾਇਆ ਕਾਫੀ ਮਹਿਰੂਨ ਤੇ ਦਿਖਾਇਆ ਗਾ, ਜਿਹੜਾ ਨੈਕਸਟ ਵਨ ਕਲਰ ਆ ਗਿਆ ਉਹ ਪਿਓਰ ਕਾਫੀ ਤੇ ਆ ਗਿਆ। ਕਾਫੀ ਦੇ ਵਿੱਚ ਮਸਟਰਡ ਜਿਹੇ ਫਲਾਵਰ ਬਣੇ ਹੋਏ ਨੇ, ਨਾਲ ਇਹਦੇ ਆਹ ਵਾਲਾ ਦੁਪੱਟਾ ਰੱਖਿਆ ਹੋਇਆ। ਛੇ ਸੌ ਇਹਦਾ ਰੇਟ ਆ, ਦੋ ਸੂਟਾਂ ਤੇ ਸ਼ਿਪਿੰਗ ਵੀ ਫ੍ਰੀ ਹੋਊਗੀ। ਅਗਲਾ ਹੋ ਗਿਆ ਆਪਣੇ ਕੋਲੇ ਨੇਵੀ ਬਲੂ। ਡਿਜ਼ਾਈਨਿੰਗ ਤੁਸੀਂ ਸੂਟਾਂ ਦੀ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ। ਤਿੰਨ ਕਲਰ ਦੇ ਦਾਂਗੇ ਆਪਾਂ ਤੁਹਾਨੂੰ ਇਹਦੇ ਵਿੱਚ। ਕਿਸੇ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਅਗਲੇ ਜਿਹੜੇ ਸੂਟ ਆ ਗਏ, ਇਹ ਆ ਗਏ ਆਪਣੇ ਕੋਲੇ ਪਲੇਨ ਬਾਟਮ ਨਾਲ, ਇਹ ਵੀ ਪਿਓਰ ਕੈਂਬਰਿਕ ਕਾਟਨ ਆ ਗਈ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ ਰਹਿਣ ਵਾਲੀ।
ਆਹ ਵਾਲਾ ਇਹਦਾ ਫਰੰਟ ਬਣਿਆ ਹੋਇਆ, ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਜਿਹਾ। ਬੈਕ ਫਰੰਟ ਸੇਮ ਆਊਗਾ, ਨੀਚੇ ਪੱਲੇ ਤੇ ਬਾਰਡਰ ਮਿਲਣਾਗਾ ਤੁਹਾਨੂੰ। ਜਿੱਦਾਂ ਮਰਜ਼ੀ ਤੁਸੀਂ ਰੱਖੜੀਆਂ ਤੇ ਗਿਫਟ ਕਰ ਸਕਦੇ ਹੋ, ਸੰਧਾਰਿਆਂ 'ਚ ਦੇ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਸੂਟ ਨੇ। ਆਹ ਵਾਲਾ ਇਹਦਾ ਫਰੰਟ ਆ ਗਿਆ, ਜਿਹੜਾ ਪਹਿਲਾਂ ਆਪਾਂ ਦਿਖਾਇਆ, ਇਹ ਬੈਕ ਆ ਗਿਆ। ਇਹਦੇ ਨਾਲ ਰੱਖੀ ਹੋਈ ਆ ਪਲੇਨ ਲੀਜੀ ਬੀਜੀ ਦੀ ਬਾਟਮ, ਵਧੀਆ ਵਾਲੀ ਲੀਜੀ ਬੀਜੀ ਲੱਗੀ ਹੋਈ ਆ, ਕੋਈ ਹਲਕੀ ਨਹੀਂ ਹੈਗੀ। ਤੇ ਸੈਮੀ ਦਾ ਹੀ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਦੁਪੱਟੇ ਦਾ ਪਨਾ ਲੈਂਥ ਪੂਰੀ ਮਿਲੂ, ਸਵਾ ਦੋ ਮੀਟਰ ਦਾ ਦੁਪੱਟਾ ਹੋਊਗਾ। ਕੁਆਲਿਟੀ ਹੋਊਗੀ ਵਧੀਆ ਹੋਊਗੀ ਦੁਪੱਟੇ ਦੀ, ਬਟ ਹੋਊਗਾ ਸੈਮੀ ਦਾ, ਪਿਓਰ ਦਾ ਨਹੀਂ ਹੈਗਾ। ਦੇਖ ਸਕਦੇ ਹੋ, ਇਹਦੇ ਵਿੱਚ ਵੀ ਆਪਾਂ ਤੁਹਾਨੂੰ ਚਾਰ ਕਲਰ ਦੇ ਦਾਂਗੇ। ਫਸਟ ਕਲਰ ਆਪਣੇ ਕੋਲੇ ਫਰੋਜੀ ਆ ਗਿਆ, ਸੈਕੰਡ ਕਲਰ ਆਪਣੇ ਕੋਲੇ ਬੋਟਲ ਗ੍ਰੀਨ ਜਿਹਾ ਆ ਗਿਆ, ਕਾਪਰ ਜਿਹਾ ਸ਼ੇਡ ਆ ਗਿਆ ਤੇ ਨੇਵੀ ਬਲੂ ਆ ਗਿਆ। ਚਾਰ ਕਲਰ ਦੇ ਦਾਂਗੇ ਇਹਦੇ ਵਿੱਚ ਆਪਾਂ ਤੁਹਾਨੂੰ। ਨਾਲ ਦਾ ਤੁਹਾਨੂੰ ਖੋਲ ਕੇ ਦਿਖਾਤਾਗਾ ਫਰੋਜੀ ਕਲਰ ਦਾ, ਪੂਰਾ ਪ੍ਰੋਪਰ ਦੇਖ ਸਕਦੇ ਹੋਗੇ ਤੁਸੀਂ। ਫਰੰਟ ਬਣਿਆ ਹੋਇਆਗਾ, ਫਰੰਟ ਬੈਕ ਸੇਮ ਆਊਗੀ। ਆਹ ਵਾਲੀ ਡਿਜ਼ਾਈਨਿੰਗ ਆ ਗਈ। ਪਿਓਰ ਕਾਟਨ ਦੇ ਸੂਟ ਨੇ, ਮਿਕਸ ਨਹੀਂ ਹੈਗਾ ਬਿਲਕੁਲ ਵੀ। ਜਿਹੋ ਜਿਹਾ ਕੱਪੜਾ ਹੋਊਗਾ ਉਦਾਂ ਦੀ ਆਪਾਂ ਫੁੱਲ ਡਿਟੇਲ ਵੀਡੀਓ ਦੇ ਵਿੱਚ ਦਵਾਂਗੇ। ਸਾਈਡ ਤੇ ਇਹਦੇ ਬਾਜੂ ਨਿਕਲਣਗੇ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਸਾਢੇ ਪੰਜ ਸੌ ਰੁਪਈਆ ਰਹਿਣ ਵਾਲਾ ਵਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਆਪਾਂ ਨੇ ਸ਼ੋਅ ਕਰਤੇ ਨੇ। ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਬੋਟਲ ਗ੍ਰੀਨ ਆਗਾ, ਕਾਪਰ ਜਿਹਾ ਸ਼ੇਡ ਆ ਤੇ ਨੇਵੀ ਬਲੂ ਆਗਾ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਨਾਲ, ਤਦ ਤੱਕ ਲਈ ਧੰਨਵਾਦ।